ਖੰਨਾ ਪੁਲਿਸ ਵੱਲੋਂ ਸਾਰੇ ਤਿੰਨੋਂ ਸਬ ਡਿਵੀਜ਼ਨਸ ਦੇ ਵਿੱਚ ਪਬਲਿਕ ਮੀਟਿੰਗਸ ਕੀਤੀ ਗਈਆਂ ਸਨ। ਇੱਕ ਅਸੀਂ ਇੱਕ ਇਨੀਸ਼ੀਏਟਿਵ ਲਿਆ ਸੀ ਵਿਲੇਜ ਟੂਰ ਪ੍ਰੋਗਰਾਮ ਦਾ, ਤਾਂ ਉਹਦੇ ਵਿੱਚ ਸਾਰੇ ਹੀ ਸੀਨੀਅਰ ਆਫੀਸਰਸ ਡਿਸਟ੍ਰਿਕਟ ਦੇ ਅਲੱਗ-ਅਲੱਗ ਸਬ ਡਿਵੀਜ਼ਨ ਦੇ ਵਿੱਚ ਜਾ ਕਰ, ਅਲੱਗ-ਅਲੱਗ ਥਾਣੇ ਦੇ ਏਰੀਆ ਦੇ ਵਿੱਚ ਜਾ ਕਰ ਉੱਥੇ ਪਬਲਿਕ ਮੀਟਿੰਗ ਕਰਦੇ ਹਨ ਔਰ ਲੋਕਾਂ ਦੀ ਸਮੱਸਿਆ ਜਿਹੜੀ ਹੈ ਉਹਨੂੰ ਫਰਸਟ ਹੈਂਡ ਸੁਣਦੇ ਆ। ਇਸੇ ਤਰ੍ਹਾਂ ਅਸੀਂ ਜਿਹੜੀ ਇੱਕ ਪਬਲਿਕ ਮੀਟਿੰਗ ਕੀਤੀ ਸੀ ਪਿੰਡ ਝਾੜ ਸਾਹਿਬ ਦੇ ਵਿੱਚ ਨੌ ਤਾਰੀਖ ਨੂੰ, ਉੱਥੇ ਇੱਕ ਮੁੱਦਾ ਜਿਹੜੇ ਪਿੰਡ ਦੇ ਲੋਕ ਲੋਕੀ ਸੀਗੇ ਉਹਨਾਂ ਨੇ ਚੁੱਕਿਆ ਸੀ। ਉਹਨਾਂ ਨੇ ਕਿਹਾ, ਦੱਸਿਆ ਸੀ ਕਿ ਉੱਥੇ ਨਹਿਰ ਦੇ ਕੋਲ ਜਿਹੜੀ ਕੰਡੀਲੀ ਤਾਰਾਂ ਲੱਗੀ ਹੁੰਦੀ ਹੈ ਸੇਫਟੀ ਵਾਸਤੇ, ਉਹਦੀ ਚੋਰੀ ਹੋ ਰਹੀ ਹੈ ਅਤੇ ਲੋਕਾਂ ਦੀ ਮੋਟਰਸ ਦੀ ਵੀ ਚੋਰੀ ਹੋ ਰਹੀ ਹੈ। ਇਹ ਉੱਥੇ ਹੀ ਸਾਨੂੰ ਡਿਊਰਿੰਗ ਦਾ ਮੀਟਿੰਗ ਜੋ ਹੈ ਉਹ ਚੀਜ਼ ਪਤਾ ਚੱਲੀ ਸੀ। ਉੱਤੋਂ ਫਿਰ ਅਸੀਂ ਕੰਸਰਨ ਡੀ ਐਸ ਪੀ ਸਮਰਾਲਾ ਜਿਹੜੇ ਹੈ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀ ਕਿ ਇਹਨੂੰ ਤੁਰੰਤ ਟਰੇਸ ਕੀਤਾ ਜਾਏ। ਪੁਲਿਸ ਨੇ ਕਾਫੀ ਮਿਹਨਤ ਕਰਕੇ ਟੀਮਾਂ ਬਣਾ ਕਰ ਹੁਣ ਫਿਰ ਉਹਨੂੰ ਟਰੇਸ ਵੀ ਕੀਤਾ, ਪਲੱਸ ਚੋਰਾਂ ਨੂੰ ਵੀ ਫੜਿਆ। ਉਸੀ ਕੜੀ ਦੇ ਵਿੱਚ ਅਸੀਂ ਬਾਰਾਂ ਤਾਰੀਖ ਨੂੰ ਜਿਹੜੇ ਹੈ ਬੰਦੇ ਫੜੇ ਸੀ, ਜਸਵਿੰਦਰ ਸਿੰਘ ਅਤੇ ਸੋਨੂ ਸਿੰਘ, ਇਹ ਦੋਨੋਂ ਭਰਾ ਹੈਗੇ। ਇਹ ਮਿਲ ਕਰ ਜਿਹੜੇ ਹੈ ਨਹਿਰ ਦੇ ਕੋਲ ਜਿਹੜੀ ਤਾਰਾਂ ਲੱਗੀ ਹੁੰਦੀ ਹੈ ਉਹਨੂੰ ਕਟਰ ਰਾਹੀਂ ਕੱਟ ਕੇ ਚੋਰੀ ਕਰਦੇ ਹੈ ਅਤੇ ਜਿਹੜੇ ਖੂਹ ਹੁੰਦੇ ਆ ਪਿੰਡਾਂ ਦੇ ਵਿੱਚ ਉੱਥੋਂ ਮੋਟਰ ਚੋਰੀ ਕਰਦੇ ਆ। ਤਾਂ ਹਰ ਇੱਕ ਮੋਟਰ ਕਰੀਬ ਵੀਹ ਪੱਚੀ ਹਜ਼ਾਰ ਦੀ ਹੁੰਦੀ ਹੈ, ਉਸ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਸੀ। ਤਾਂ ਉਹਨੂੰ ਅਸੀਂ ਟਰੇਸ ਕੀਤਾ। ਉਸ ਤੋਂ ਬਾਅਦ ਉਹ ਮੋਟਰਸ ਜਿਹੜੀ ਉਹ ਰਿਕਵਰ ਵੀ ਕਰਵਾਈ ਉਹਨਾਂ ਦੇ ਕੋਲੋਂ। ਤਾਂ ਕਰੀਬ ਗਿਆਰਾਂ ਦੇ ਕਰੀਬ ਸਾਨੂੰ ਮੋਟਰਸ ਰਿਕਵਰ ਹੋਈਆਂ ਔਰ ਕਾਫੀ ਜ਼ਿਆਦਾ ਤਾਰ ਔਰ ਕਟਰ ਔਰ ਹਥੌੜੇ ਇਸ ਤਰ੍ਹਾਂ ਦੀ ਚੀਜ਼ਾਂ ਰਿਕਵਰ ਹੋਈਆਂ। ਤੋ ਇਸ ਕਰਕੇ ਸਾਨੂੰ ਇਹ ਮੀਟਿੰਗਸ ਦਾ ਵੀ ਕਾਫੀ ਬੈਨੀਫਿਟ ਹੋਇਆ ਸੀ ਔਰ ਪਲੱਸ ਲੋਕਾਂ ਦੀ ਸਮੱਸਿਆ ਜਿਹਨੂੰ ਫਰਸਟ ਹੈਂਡ ਅਸੀਂ ਨਿਪਟਾ ਵੀ ਦਿੱਤਾ ਸੀ, ਨਾਲੇ ਰਿਕਵਰ ਵੀ ਰਿਕਵਰੀਜ਼ ਵੀ ਕੀਤੀ ਸੀ।
ਤੇ ਸਰ, ਇਹ ਕਿੰਨੇ ਗੈਂਗ ਦੇ ਮੈਂਬਰ ਸੀਗੇ ਟੋਟਲ?
ਇਹ ਦੋ ਮੈਂਬਰ ਹਾਲੇ ਫੜੇ ਗਏ ਆ। ਅਸੀਂ ਹੁਣ ਬਾਕੀ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ। ਰਿਮਾਂਡ ਲੈ ਕਰ ਇਹਦੇ ਵਿੱਚ ਹੋਰ ਕਿਹੜੇ ਮੈਂਬਰਸ ਇਨਵੋਲਵ ਸੀ ਔਰ ਹੋਰ ਕਿੱਥੇ ਕਿੱਥੇ ਵਾਰਦਾਤ ਕਰ ਚੁੱਕੇ ਆ, ਕਿਉਂਕਿ ਇਹ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਕਈ ਵਾਰੀ ਜਨਰਲ ਪਬਲਿਕ ਮਤਲਬ ਪਬਲਿਕ ਪ੍ਰਾਪਰਟੀ ਹੁੰਦੀ ਹੈ, ਪਤਾ ਨਹੀਂ ਚੱਲਦਾ। ਇਹ ਉਸ ਮੀਟਿੰਗ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਸ ਤਰ੍ਹਾਂ ਦੀ ਚੋਰੀਆਂ ਹੋ ਰਹੀ ਹੈ। ਜਦੋਂ ਅਸੀਂ ਇਹਨੂੰ ਟਰੇਸ ਕੀਤਾ ਤਾਂ ਸਾਨੂੰ ਇੱਕ ਲਿੰਕਡ ਫਰਦਰ ਦੂਜੀ ਚੋਰੀ ਵੀ ਪਤਾ ਚੱਲੀ ਜੋ ਕਿ ਮੋਟਰਾਂ ਦੀ ਚੋਰੀ ਕਰਦੇ ਸੀ ਇਹ। ਤਾਂ ਇਸ ਤਰ੍ਹਾਂ ਇਹਨਾਂ ਨੇ ਹੋਰ ਕਿਤੇ ਵੀ ਕੋਈ ਕੈਨਾਲ ਜਾਂ ਕਿਸੇ ਨਹਿਰ ਦੇ ਕੋਲ ਅਗਰ ਕੋਈ ਤਾਰਾਂ ਦੀ ਜਾਂ ਐਂਗਲਸ ਦੀ ਚੋਰੀ ਕੀਤੀ ਹੈ ਤਾਂ ਉਹ ਵੀ ਇਸ ਦੇ ਵਿੱਚ ਰਿਕਵਰ ਹੋ ਜਾਏਗਾ।
ਸਰ, ਕਿੱਥੇ ਕਿੱਥੇ ਐਕਟਿਵ ਸੀਗੇ ਹੁਣ ਤੱਕ? ਕਿੰਨੇ ਕੁ ਫਾਰਮਰਸ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਆਪਣਾ?
ਹਾਂਜੀ, ਇਹਨਾਂ ਨੇ ਕਰੀਬ ਗਿਆਰਾਂ ਅਲੱਗ-ਅਲੱਗ ਵਿਅਕਤੀਆਂ ਦੀ ਮੋਟਰਸ ਦੀ ਚੋਰੀ ਕੀਤੀ ਹੈ ਜੋ ਹਾਲੇ ਤੱਕ ਇਹ ਮੰਨੇ ਹੈ। ਇਸ ਤੋਂ ਇਲਾਵਾ ਇਹ ਜਿਹੜੀ ਸਰਹੰਦ ਨਹਿਰ ਹੈ ਉਹਦੇ ਕੋਲ ਮਾਛੀਵਾੜਾ ਸਾਹਿਬ ਦਾ ਏਰੀਆ, ਜਾੜ ਸਾਹਿਬ ਦਾ ਏਰੀਆ ਜਿਹੜਾ ਹੈ ਉੱਥੇ ਚੋਰੀ ਕਰਦੇ ਸੀ। ਉਸ ਤੋਂ ਇਲਾਵਾ ਹੋਰ ਵੀ ਕਿਤੇ ਕਰ ਸਕਦੇ ਹੈ, ਉਹ ਅਸੀਂ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਸਰ, ਹੋਰ ਇਨਵੋਲਵਮੈਂਟ ਕਿਹਨਾਂ ਦੀ ਹੈ, ਕਿਹਨਾਂ ਨੂੰ ਸਮਾਨ ਵੇਚਦੇ ਸੀ ਜਾਂ ਕਿੱਥੋਂ ਹੋਰ ਕਰਦੇ ਸੀ?
ਹਾਂਜੀ, ਇਹ ਜੋ ਸਾਨੂੰ ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਇਹ ਕਬਾੜੀਏ ਵੀ ਇਨਵੋਲਵਡ ਹੈ। ਅਸੀਂ ਉਹਦਾ ਨਾਮ ਇਸ ਕਰਕੇ ਡਿਸਕਲੋਜ਼ ਨਹੀਂ ਕਰ ਰਹੇ ਤਾਂ ਕਿ ਉਹਨੂੰ ਅਰੈਸਟ ਕਰ ਸਕੇ। ਉਹ ਕਬਾੜੀਏ ਜਿਨ੍ਹਾਂ ਨੂੰ ਵੇਚਦੇ ਹਾਂ, ਅਸੀਂ ਉਹਨਾਂ ਨੂੰ ਵੀ ਹੁਣ ਫੜਾਂਗੇ ਅਤੇ ਉਹਨਾਂ ਦੇ ਕੋਲੋਂ ਵੀ ਸਾਨੂੰ ਫਰਦਰ ਰਿਕਵਰੀਜ਼ ਹੋ ਸਕਦੀ ਹੈ।
ਤੇ ਸਰ, ਇਹਨਾਂ 'ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਹਾਲੇ ਤੱਕ ਤੋਂ ਆਈ ਨਹੀਂ ਹੈ, ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਕਲੀਅਰ ਹੋ ਜਾਏਗਾ।